ਆ ਆਉਂਦੇ ਨੇ ਇਧਰੋਂ ਦੋ ਜਾਣੇ, ਇਹ ਇੱਥੇ ਚਰਸਤੇ ਤੇ ਅੱਗੇ ਟੂਣਾ ਕਰਨਗੇ। ਦੇਖੀ, ਇਹ ਆ ਰਹੇ ਹੋਣਗੇ, ਮੈਂ ਤੁਹਾਨੂੰ ਦਿਖਾਉਣਾ, ਜ਼ੂਮ ਕਰ ਕਰ ਦਿਖਾਉਣਾ ਮੈਂ ਤੁਹਾਨੂੰ। ਇਹ ਵੀਡੀਓ ਤੁਸੀਂ ਅੰਦਰ ਬੈਠ ਕੇ ਦੇਖਿਓ, ਬਾਹਰ ਹੀ ਨਹੀਂ ਦਿਖਦੀ ਹੈਗੀ, ਚਾਨਣ ਚ ਅੰਦਰ ਹਨੇਰੇ ਚ ਦਿਖੂਗੀ। ਅਦੇ ਆ ਗਏ ਦੋ ਜਾਣੇ।
ਹਨੇਰੇ ਕਰਕੇ ਵੀਡੀਓ ਜੀ ਉਹਦੇ ਸਾਫ਼ ਨਹੀਂ ਆਇਆ ਹੋਇਆ।
ਹਾਂ, ਕੁਆਲਿਟੀ ਵਧੀਆ ਨਹੀਂ ਆਈ।
ਹਾਂ।
ਇਹ ਉਹਨਾਂ ਦੀ ਉਹਨਾਂ ਦੀ ਉਹ ਨਹੀਂ ਲੱਗਦੀ ਕੈਲੋ ਬੁੜੀ ਹਨਾ?
ਹਾਂ।
ਅੱਜ ਕੈਲੋ ਬੁੜੀ ਲੱਗਦੀ ਆ, ਉਹਦਾ ਪੋਤਾ ਲੱਗਦਾ।
ਜਵਾਕ ਜਾਂ ਹਨਾ।
ਪੋਤਾ ਲੱਗਦਾ ਉਹਦਾ ਸੰਦੀਪ।
ਹਾਂ, ਉਹੀ ਲੱਗਦੇ ਨੇਗੇ।
ਉਹੀ ਲੱਗਦੇ ਨੇ।
ਐਨਾ ਪਤਾ ਨਹੀਂ ਨਾ ਲੱਗਦਾ, ਪਛਾਣ ਚ ਨਹੀਂ ਆਉਂਦੇ ਵੀ ਕੌਣ ਹੈਗਾ।
ਆਜਾ ਚਾਹ ਚਾਹ ਉੱਪਰ ਦੀ ਪਾਉਂਦੀ ਆ। ਉਹ ਪਹਿਲਾਂ ਚਾਹੁੰਦੀ ਆ, ਚਾਹ ਕੇ ਫਿਰ ਰੱਖ ਦਿੰਦੀ ਆ ਉੱਥੇ।
ਇਹ ਮੈਨੂੰ ਲੱਗਦਾ ਆਏ ਹੋਣੇ ਦਸ ਦਸ ਦੇ ਗੇੜ ਹੈ ਨਾ, ਖਾਸਾ ਨਹੀਂ ਰਹੇਗਾ।
ਖਾਸਾ ਹਨੇਰਾ ਹੋਇਆ ਹੋਇਆ ਹੈਗਾ।
ਹਾਂ, ਦੇਖੋ ਸ਼ਰਾਬ ਸ਼ਰੂਬ ਦੀ ਬੋਤਲ।
ਉਹ ਸ਼ਰਾਬ ਦੀ ਬੋਤਲ ਚਾਹ ਕੇ ਰੱਖੀ ਉਹਨੇ।
ਆਹ ਕੀ ਹੈਗਾ?
ਆ ਪਤਾ ਨਹੀਂ ਕਿ ਚੁੰਨੀ ਜਿਹੀ ਲਮਕਦੀ ਆ ਇਹਦੇ ਨਾਲ।
ਚੁੰਨੀ ਜੀ ਹੈ ਕੁਛ।
ਉਹ ਨਾਰੀ ਨਾਰੀਅਲ ਤੇ ਲਪੇਟੀ ਲੱਗਦੀ ਆ।
ਹਾਂ, ਇਹ।
ਨਾਰੀਅਲ ਤੇ ਚੁੰਨੀ ਆ। ਆ ਦੇਖ, ਆਹ ਕਿਸੇ ਹੋਰ ਆ।
ਕੀ ਹੈ? ਪਛਾਣ ਜੀ ਚ ਨਹੀਂ ਆਉਂਦਾ।
ਨਾ, ਦਿਖ ਨਹੀਂ ਰਿਹਾ ਹੈਗਾ।
ਦਿਸ ਨਹੀਂ ਰਿਹਾ ਹਨੇਰੇ ਕਰਕੇ।
ਹਾਂ।
ਇਹ ਤਾਂ ਜ਼ੂਮ ਕਰਕੇ ਇੱਕ ਮਾੜਾ ਜਿਹਾ ਦੀਂਦਾ, ਨਹੀਂ ਤਾਂ ਜਮੀ ਨਹੀਂ ਦੀਂਦਾ।
ਹਾਂ, ਹਨੇਰੇ ਚ ਹੋ ਗਿਆ।
ਹਨੇਰਾ ਜ਼ਿਆਦਾ ਸੀ ਨਾ।
ਆ ਦੀਵਾ ਲਾਇਆ ਹੁਣ ਇਹਨਾਂ ਨੇ।
ਹਾਂ, ਕੋਈ ਲਾਤਾ ਕੋਈ ਚਿਰਾਗ ਚਰੂਗ, ਪਤਾ ਨਹੀਂ ਕੀ ਲਾਤਾ।
ਉਹ ਤੇ ਇੱਕ ਤਾਂ ਜਿੱਦਣ ਵੀਰਵਾਰ ਤੀਗਾ।
ਹਾਂ।
ਵੀਰਵਾਰ ਕਰਕੇ ਕਰਕੇ ਗਏ ਨੇ ਇਹ।
ਤਾਂ ਹੀ।
ਆਦੇ ਮੁਰਗਾ ਤੇ ਮੁਰਗਾ ਬਿਠਾਈ ਬੈਠੇ ਨਾ ਇਹਦੇ ਲਵੇ।
ਮੁਰਗਾ ਮੁਰਗਾ ਦੀਂਦਾ ਨਹੀਂ ਕਿਤੇ।
ਆਦੇ ਸਾਈਡ ਤੇ ਬੈਠਾ।
ਅੱਛਾ, ਹਾਂ।
ਆਦੇ ਸਿਰ ਜਾ ਨਹੀਂ ਲੱਗਦਾ।
ਛੋਟਾ ਜਿਹਾ, ਹਾਂ, ਇਹੀ ਆ।
ਹਨਾ?
ਇਹੀ ਹੈ, ਮੁਰਗਾ ਹੀ ਲੱਗਦਾ।
ਹਾਂ, ਆਦੇ ਆਦੇ ਮੁਰਗਾ ਹੀ ਆ ਆਦੇ।
ਆਦੇ ਹੱਥ ਜੇ।
ਇਹ ਹੁਣ ਭੱਜੂ, ਦੇਖਿਓ, ਦੇਖੋ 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 ਦੇਖੋ, ਦੇਖੋ, ਮੁਰਗਾ ਹੀ ਲੱਗਦਾ ਨਾ।
ਹੱਥ ਲਾ ਰਹੀ ਸੀ ਹੈ ਨਾ।
ਹੂੰ।
ਹਾਂਜੀ, ਕਰਤਾ ਬਸ ਕੰਮ ਆਪਦਾ ਇਹਨਾਂ ਨੇ।
ਅੱਛਾ, ਮੁਰਗਾ ਤੂੰ ਐ ਦੇਖੋ ਉੱਥੇ ਹੀ ਬੈਠਾ ਇੱਕ ਥਾਂ, ਉੱਠਿਆ ਨਹੀਂ ਨਾ।
ਖਨੀ ਕੀ ਬੇਹੋਸ਼ ਜਿਹਾ ਕਰਿਆ ਹੋਇਆ।
ਹਾਂ, ਆ ਭੱਗ ਗਿਆ ਦੇ ਹੁਣ ਇੱਧਰ ਨੂੰ।
ਆ ਜਾਂਦੇ ਨੇ ਦੋਨੇ।
ਉਧਰੇ ਮੁੜ ਗਏ, ਪੁੱਠੀ ਮੁੜ ਗਏ।
ਹਾਂ, ਕਰਕੇ ਉਧਰ ਨੇ ਲੰਘੇ ਆਪ।
ਉਧਰੇ ਹਾਂ, ਆ- ਵਾਪਸੇ ਭੱਗ ਗਏ ਆਪ ਉਧਰ।
ਤਾਂ। ਵਾਪਸੇ ਲੰਘੇ।
ਅੱਜ ਆਪਾਂ ਤਾਂ ਫਿਰ ਉਹਨਾਂ ਨੇ ਫੋਨ ਕਰਿਆ ਮੁੰਡੇ ਨੇ ਆ ਕੇ, ਇਹ ਇੱਧਰ ਗੇੜਾ ਮਾਰਨ ਆਉਂਦੇ ਹੁੰਦੇ ਨੇ ਤਿੰਨੇ ਚਾਰੇ ਜਾਣੇ ਸ਼ਾਮ ਨੂੰ।
ਹੂੰ।
ਇਹ ਲੇਟ ਪੈਂਦੇ ਨੇਗੇ, ਆਪਾਂ ਤਾਂ ਸਾਜਰੇ ਹੀ ਸੌਂ ਜਾਂਦੇ ਆਂਗੇ। ਇਹ ਸੈਰ ਕਰਨ ਆ ਜਾਂਦੇ ਨੇ ਸ਼ਾਮ ਨੂੰ ਰੋਟੀ ਰੂਟੀ ਖਾ ਕੇ। ਆਪਾਂ ਸੁੱਤੇ ਪਏ ਤੇ ਉਦੋਂ।
ਆਹ ਜਦੋਂ ਫੋਨ ਕਰਿਆ ਤਾਂ।
ਹਾਂ, ਇਹਨੇ ਫੋਨ ਕਰਿਆ ਹੈਗਾ, ਮੈਨੂੰ ਲੱਗਦਾ ਹੈਗਾ ਤੀਗਾ ਟਾਈਮ ਦਸ ਦਸ ਵਜੇ ਦੇ ਗੇੜ।
ਹੋਰ ਦਸ ਦੇ ਗੇੜ ਕਰਕੇ ਗਏ ਨੇ ਕਿਤੇ।
ਮੈਂ ਸੁੱਤਾ ਪਿਆ ਤੀਗਾ ਜਮੀ।
ਇਹ ਜਦੀ ਮੈਨੂੰ ਲੱਗਦਾ ਉਹਦੇ ਮਾਂਗਰ ਦੀ ਮਾਂਗਰ ਇਹ ਆ ਗਏ ਫਿਰ।
ਹੋਰ ਕੀ ਆ, ਤਾਂ ਹੀ ਤਾਂ ਦੀ- ਦੀਵਾ ਜਿਹਾ ਮੱਚਦਾ ਹੀ ਤੀਗਾ, ਨਹੀਂ ਤਾਂ ਫਿਰ।
ਉਹਨਾਂ ਨੂੰ ਇਹ ਦਿਸੇ ਨਹੀਂ।
ਹਾਂ, ਦਿਸੇ ਨਹੀਂ ਹੈਗੇ।
ਇਹ ਕਿਤੇ ਇੱਧਰ ਨੇਰੇ ਨੂਰੇ ਚ ਗਾਹਾਂ ਲੰਘੇ ਹੋਏ ਤੇਗੇ।
ਹੂੰ।
ਆ ਹੋਰ ਆ ਗਿਆ ਕੋਈ ਪਿੰਡ ਚੋਂ, ਉਹਦੀ ਆਪਾਂ ਗਏ ਤੇ ਇੱਧਰ।
ਹਾਂ, ਉਹਨਾਂ ਨੂੰ ਫੋਨ ਕਰਤਾ ਇਹਨਾਂ ਉਹਨਾਂ ਨੂੰ ਦੂਜਿਆਂ ਨੂੰ।
ਹੂੰ।
ਉਧਰੋਂ ਉਹ ਆ ਗਏ, ਉਧਰੋਂ ਆਪਾਂ ਆ ਗਏ, ਸਾਰੇ ਇਕੱਠੇ ਹੋ ਗਏ।
ਇਕੱਠੇ ਹੋ ਗਏ ਤੇ ਸਾਰੇ।
ਹੂੰ। ਆਹ ਦੇਖ, ਆਹ ਵਿੱਚ ਪਤਾ ਨਹੀਂ ਕੀ ਹੈ ਇਹਦੇ ਕੁਝੇ ਇਹਦੇ।
ਨਾਰੀਅਲ ਜਿਹਾ ਰੱਖਿਆ ਹੋਇਆ।
ਨਾਰੀਅਲ ਰੱਖਿਆ ਹੋਇਆ ਉੱਪਰ।
ਆਪਾਂ ਦੇਖਿਆ ਤੇ ਜਾ ਕੇ ਜਦੋਂ।
ਹਾਂ।
ਆ ਵਿਚਾਰਾ ਮੁਰਗਾ ਜਦੇ ਲਾਈ ਬੰਨ ਕੇ ਲੱਤਾਂ ਜੀ ਉਹਦੀਆਂ ਐਂ ਬਿਠਿਆ ਤਾ ਦੱਸ।
ਇਹ ਆਜਾ ਆਪਾਂ ਸਮਾਨ ਦਿਖਾਉਣੇ ਹੈਗੇ।
ਹਾਂ।
ਆ ਜਿਹੜਾ ਨਿੱਕਾ ਨਿੱਕਾ ਜਿਹਾ ਸਮਾਨ ਆ, ਲਮਗਾ ਲਮਾ ਲਟਰਮ ਪਟਰਮ ਆ, ਸੀਸਾ ਨਿੱਕਾ ਜਿਹਾ। ਇਹ ਸਮਾਨ ਤੁਹਾਨੂੰ ਅਸੀਂ ਦੂਜੀ ਵੀਡੀਓ ਦਿਖਾਵਾਂਗੇ, ਵੀਡੀਓ ਬਣਾ ਰਹੇ ਹਾਂ ਨਾਲ ਹੋਰ ਮੋਬਾਈਲ ਤੇ। ਇਹ ਤਾਂ ਕੈਮਰੇ ਵਾਲੇ ਚੋਂ ਨਹੀਂ ਸਫਾਈ ਨਹੀਂ ਆਉਂਦੀ, ਕਲੀਅਰਿਟੀ ਨਹੀਂ ਆਉਂਦੀ ਹੈਗੀ। ਅਸੀਂ ਨਾਲ ਮੋਬਾਈਲ ਤੇ ਬਣਾਉਣੇ ਆ ਵੀਡੀਓ। ਇਹ ਅਸੀਂ ਇਹਦੇ ਮਗਰੇ ਚਲਾਵਾਂਗੇ ਵੀਡੀਓ, ਇਹ ਦੇਖਿਓ, ਇਹਦੇ ਵਿੱਚ ਸਾਰੀ ਸਫਾਈ ਆਊਗੀ ਮੋਬਾਈਲ ਵਾਲੀ ਚ।
ਆ ਫਿਰ ਆਪਾਂ ਮੋਬਾਈਲ ਲੈ ਕੇ ਤੇ ਵੀਡੀਓ
ਹਾਂ, ਮੋਬਾਈਲ ਆਪਣੇ ਲਵੇ ਤੇ ਇਹਦਾ ਵੀਡੀਓ ਬਣਾ ਰਹੇ ਹਾਂ ਹੁਣ ਅਸੀਂ।
ਵੀਡੀਓ ਬਣਾ ਲਾਂਗੇ ਜਾ ਕੇ।
ਹਾਂ।
ਮੈਂ ਫੁੱਲਾਂ ਵਾਲੀ ਚ ਕਰਨ ਲੱਗ ਗਈ ਉਹਦੀ। ਨਹੀਂ, ਆ ਜਿਹੜੇ ਆਪਣੇ ਨਾਲ ਤਾਂ ਡਰਦੇ ਨੇ।
ਇਹ ਤਾਂ ਡਰਦੇ ਨੇ, ਤਾਂ ਕਹਿੰਦੇ ਤੇ ਛੱਡ ਪਰਾਂ ਵੀ ਆਪਾਂ ਨੀ ਹੱਥ ਲਾਉਂਦੇ ਹੈਗੇ।
ਕੀ ਹੁੰਦਾ ਇਹਨਾਂ ਚ ਰੋਣੇ ਆ ਚ, ਐ ਸੋਚਦੇ ਨੇ ਤਾਂ ਵਿਚਾਰੇ, ਇਹਨਾਂ ਨੂੰ ਪਤਾ ਨਹੀਂ ਨਾ ਇੰਨਾ ਹੈਗਾ।
ਪਰ ਜਾਨੀ ਆਪਾਂ ਨੂੰ ਚੱਲ ਪਤਾ ਲੱਗ ਗਿਆ ਇੰਨਾ ਵੀ ਇਹ ਚੀਜ਼ਾਂ ਵਿੱਚ ਕੁਝ ਨਹੀਂ ਹੁੰਦਾ। ਹੁਣ ਅੰਮ੍ਰਿਤ ਛਕਣ ਤੋਂ ਬਾਅਦ ਪਤਾ ਲੱਗ ਗਿਆ। ਪਹਿਲਾਂ ਤਾਂ ਆਪਾਂ ਵੀ ਡਰਦੇ ਤੇਗੇ।
ਹਾਂ।
ਜਿੱਦੇ ਦਾ ਅੰਮ੍ਰਿਤ ਛਕ ਲਿਆ, ਫਿਰ ਆਪਣਾ ਜਿਹੜਾ ਡਰ ਜਾਗਾ ਡਰ ਜਾ ਚੱਕਿਆ ਗਿਆ, ਪਤਾ ਲੱਗ ਗਿਆ ਵੀ ਇਹ ਚੀਜ਼ਾਂ 'ਚ ਕੁਝ ਨਹੀਂ ਹੁੰਦਾ ਹੈਗਾ।
ਨਹੀਂ, ਇਹ ਚੀਜ਼ਾਂ 'ਚ ਵਿਸ਼ਵਾਸ ਜਾਂ ਐ ਹੁੰਦਾ ਵੀ ਇਹ ਕੀ ਲੋਕ ਅੰਧ ਵਿਸ਼ਵਾਸ 'ਚ ਫਿਰਦੇ ਨੇ ਤੁਰੇ।
ਆਹ ਸਮਾਨ ਤਾਂ ਨਹੀਂ ਸਾਡੇ ਕੋਈ ਕੰਮ ਨਹੀਂ ਸੀਗਾ, ਜਿਹੜੀ ਆ ਸ਼ਰਾਬ ਦੀ ਬੋਤਲ ਤੀ, ਮੁਰਗਾ ਤੀਗਾ। ਇਹ ਤਾਂ ਫਿਰ ਮੈਂ ਇੱਕ ਸ਼ਰਾਬੀ ਨੂੰ ਫੋਨ ਕਰਿਆ, ਮਤਲਬ ਸ਼ਰਾਬੀ ਦਾ ਨੰਬਰ ਹੈਗਾ ਤੇ ਇੱਕ ਦਾ, ਉਹਨੂੰ ਮਾਰਿਆ ਫਿਰ ਮੈਂ ਫੋਨ ਦਸ ਵਜੇ ਰਾਤ ਨੂੰ। ਮੈਂ ਕਿਹਾ ਵੀ ਆ ਜਾ ਉਰੇ, ਸ਼ਰਾਬ ਦੀ ਬੋਤਲ ਪਈ ਆ, ਨਾਲੇ ਮੁਰਗਾ ਪਿਆ ਹੈਗਾ। ਹੋਰ ਲੱਡੂ ਲੱਡੂ ਤੇ ਜਿਹੜੇ ਉਹ ਤਾਂ ਜਵਾਕਾਂ ਜਵਾਕਾਂ ਨੇ ਖਾ ਲਏ, ਪਤਾਸੇ ਤੇ ਜਿਹੜੇ।
ਹਾਂ, ਉਹ ਤਾਂ ਜਵਾਕ ਚ ਪਹਿਲਾਂ ਤਾਂ ਡਰਦੇ ਤੇ ਵੀ ਹਾਂ, ਵੀ ਅਸੀਂ ਨਹੀਂ ਖਾਂਦੇ ਹੈਗੇ, ਲਵੇ ਨੀ ਲੱਗਦੇ।
ਪਹਿਲਾਂ ਡਰੀ ਗਏ ਨੇ ਉਹ।
ਤੇ ਫਿਰ ਆਪਾਂ ਨੇ ਜਦੋਂ ਉਹਨਾਂ ਨੂੰ ਕਿਹਾ ਵੀ ਇਹਨਾਂ ਚੀਜ਼ਾਂ 'ਚ ਕੀ ਆ, ਫਿਰ ਉਹਨਾਂ ਨੂੰ ਐਂ ਜੇ ਹੋ ਗਿਆ ਵੀ ਇਹ ਨੀ ਡਰਦੇ।
ਫਿਰ ਉਹ ਡਰ ਜਾ ਚੱਕ ਗਿਆ।
ਵੀ ਇਹ ਨਹੀਂ ਡਰਦੇ।
ਹਾਂ, ਅਰੇ ਉਹ ਆ ਗਿਆ ਸ਼ਰਾਬੀ।
ਵੀ ਅਸੀਂ ਵੀ ਨਹੀਂ ਡਰਦੇ। ਫਿਰ ਫਿਰ ਆਪਣੇ ਕਹੇ ਤੋਂ ਲੱਗ ਗਏ ਐਂ ਜੇ ਕਰਨ।
ਹਾਂ।
ਅਰੇ ਉਹ ਆ ਗਿਆ।
ਉਹ ਕਹਿੰਦਾ ਮੈਂ ਤਾਂ ਵਧੀਆ ਇੰਜੋਏ ਕਰੂੰਗਾ। ਉਹ ਚੱਕ ਲਿਆ ਤਾਂ ਮੁਰਗਾ ਆ ਕੇ ਸ਼ਰਾਬੀ ਨੇ ਤਾਂ, ਉਹ ਦੇਖ ਸ਼ਰਾਬ ਦੀ ਲੈਤੀ ਬੋਤਲ, ਕਹਿੰਦਾ ਮੈਂ ਤਾਂ ਵਧੀਆ ਇੰਜੋਏ ਕਰੂੰਗਾ ਹੁਣ।
ਉਹਦਾ ਕੰਮ ਬਣ ਗਿਆ ਇੱਕ ਦਿਨ ਦਾ।
ਹਾਂ, ਇਹ ਸਾਰੇ ਡਰੀ ਜਾਂਦੇ, ਡਰ ਕੇ ਭੱਜਦੇ। ਤਾਂ ਇਹ ਤਾਂ ਮੈਂ ਹੀ ਬਿਠਾ ਕੇ ਰੱਖੇ ਨੇ, ਮੈਂ ਵੀ ਚੱਲ ਤੁਸੀਂ ਬਹਿ ਜਾਓ, ਐ ਨਹੀਂ ਕੁਛ ਹੁੰਦਾ ਹੈਗਾ।
ਇਹਨਾਂ ਚੀਜ਼ਾਂ 'ਚ ਕੀ ਆ, ਤਾਂ ਲੋਕ ਐਵੇਂ ਵਹਿਮਾਂ ਭਰਮਾਂ 'ਚ।
ਕੀ ਕਰਿਆ ਪਿਆ ਕਿਸੇ ਦਾ ਟੂਣਾ ਜਿਹਾ ਹਨਾ?
ਅਸੀਂ ਤਾਂ ਆਪ ਚਾਚਾ ਜੀ ਇਧਰੋਂ ਦੁਕਾਨ ਤੋਂ ਆ ਰਹੇ ਸੀ, ਅਸੀਂ ਤਾਂ ਆਪ ਦੇਖ ਰਹੇ ਸੀ ਵੀ ਆਹ ਦੀਵਾ ਜਾਂ ਕੀ ਚੱਲੀ ਜਾਂਦਾ ਹੈਗਾ।
ਇਹ ਉਰੀ ਕਰਨਾ ਸੀ ਕਿਸੇ ਨੇ।
ਕਿੰਨਾ ਕੁਛ ਧਰਿਆ ਪਿਆ, ਮੁਰਗੀ।
ਇਹਦਾ ਫੋਨ ਕਰਕੇ ਬੁਲਾਇਆ ਇਹਨਾਂ ਨੇ ਆਪਾਂ ਨੂੰ ਵੀ ਇੱਥੇ ਕਿਸੇ ਦਾ ਟੂਣਾ ਕਰਿਆ ਪਿਆ ਨੇ, ਆਪਾਂ ਨੂੰ ਕੀ ਪਤਾ ਲੱਗਦਾ ਤੇ ਹਨਾ।
ਹਾਂ ਜੀ।
ਆਹ ਵਿੱਚ ਲਿਫਾਫੇ 'ਚ ਵੀ ਆ ਸਮਾਨ ਕੁਛ।
ਹੋਰ।
ਹਾਏ।
ਆਹ ਕੀ ਆ?
ਸੀਸਾ।
ਸੀਸਾ।
ਹੂੰ।
ਲੈ ਮੂੰਹ ਦੇਖ ਲੈ।
ਆ ਤੇਲ ਪਿਆ ਚਾਚਾ ਜੀ।
ਤੇ
ਵਿੱਚ ਦੇਖੇ ਕਿੰਨਾ ਕੁਛ ਆ ਜੀ, ਦੇਖ ਲਓ।
ਆ ਤੇਲ ਵਾਲੀ ਸੀਸੀ ਲੈ ਨਾ, ਹੋਰ ਪਤਾ ਨਹੀਂ ਕੀ ਕੁਛ।
ਸ਼ਰਾਬ ਦੀ ਸ਼ਰਾਬ ਦੀ ਬੋਤਲ।
ਫਰੀ ਦਾ ਫਰੀ ਦਾ ਸਮਾਨ ਬਣ ਗਿਆ।
ਆਹ ਕੀ ਆ?
ਪਤਾਸੇ ਨੇ ਜੀ।
ਪਤਾਸੇ। ਆਹ ਕੀ ਆ ਇਹਦੇ ਵਿੱਚ?
ਲੱਡੂ ਲੱਗਦੇ ਨੇ।
ਖਾਣ ਵਾਲੀ ਚੀਜ਼।
ਪਹਿਲਾਂ ਨਹੀਂ ਬੋਲਿਆ। ਹੂੰ, ਲੱਡੂ।
ਚੂੜੀਆਂ ਪਈਆਂ ਨਾਲ ਦੇਖ ਲਓ।
ਆ ਸ਼ਰਾਬ ਆ ਚੂੜੀਆਂ ਪਈਆਂ ਨੇ ਹਨਾ।
ਆ ਮੁਰਗਾ ਵੀ ਪਿਆ ਜੀ, ਦੇਖੋ ਬੰਨ ਕੇ ਧਰਿਆ ਹੋਇਆ ਵਿਚਾਰਾ, ਦੇਖ ਲਓ ਜੀ।
ਇਹ ਫਿਰ ਆਪਾਂ ਫੋਨ ਕਰ ਦੇਣਾ ਉਹਨੂੰ ਕਿਸੇ ਨੂੰ। ਹੁਣ ਆਪਾਂ ਤਾਂ ਹੁਣ ਆਪਣੇ ਤਾਂ ਕਿਸੇ ਕੰਮ ਨਹੀਂ ਆਉਂਦਾ ਇਹ ਮੁਰਗਾ ਤੇ ਯਾਰ ਸ਼ਰਾਬ। ਆਹ ਸ਼ਰਾਬ ਤਾਂ ਸ਼ਰਾਬੀ ਲੈ ਜਾਊਗਾ, ਉਹਨੂੰ ਕਰ ਦਿੰਦੇ ਫੋਨ। ਆ ਮੁਰਗਾ ਉਹਨੂੰ ਦੇ ਦਿੰਦੇ ਆ ਕਿਸੇ ਨੂੰ।
ਹੋਰ।
ਆਪਾਂ ਨਹੀਂ ਕਰਨਾ ਹੈਗਾ ਤੂੰ।
ਆ ਚੱਕਰੀ ਦੇਖ ਲਓ ਜੀ, ਕਿੱਡੀ ਵੱਡੀ ਰੱਖੀ ਪਈ ਹੈਗੀ।
ਲੈ ਫੋਨ ਕਰੀਏ ਆਪਾਂ ਫਿਰ ਉਹਨੂੰ।
ਆ ਸ਼ਰਾਬ ਚਕਾ ਦੋ ਕਿਸੇ ਨੂੰ।
ਹਾਂ, ਸ਼ਰਾਬ ਚਕਾ ਦਿੰਦੇ ਆ, ਆਪਣੇ ਤਾਂ ਕਿਸੇ ਕੰਮ ਨਹੀਂ ਆਉਂਦੀ ਇਹ।
ਨਹੀਂ, ਤੁਹਾਡੇ ਗੁਆਂਢੀ ਨੂੰ ਚਕਾ ਦੋ ਸ਼ਰਾਬ।
ਹੈਲੋ, ਹਾਂ ਕਾਲੇ, ਕੀ ਹਾਲ ਆ? ਉਹ ਯਾਰ ਇੱਥੇ ਟੂਣਾ ਕਰਿਆ ਪਿਆ ਹੈਗਾ, ਇੱਕ ਸ਼ਰਾਬ ਦੀ ਬੋਤਲ ਪਈ ਆ, ਇੱਕ ਮੁਰਗਾ ਪਿਆ ਹੈਗਾ, ਖਾਸਾ ਕੁਛ ਜਿਹਾ ਪਿਆ ਹੈਗਾ ਅੱਲ ਜੁੱਲ ਜਾ। ਹਾਂ, ਮੁਰਗਾ ਲੈ ਕੇ ਜਾ ਤੂੰ ਆਗੇ ਜਾ ਕੇ। ਹਾਂ, ਇੱਕ ਬੋਤਲ ਵੀ ਪਈ ਆ, ਬੰਦ ਆ ਬੋਤਲ ਤਾਂ, ਲੈ ਜਾ ਕੇ ਆ ਜਾ। ਠੀਕ ਆ।
ਠੀਕ ਆ, ਹੁਣ ਆਉਂਦਾ।
ਆ ਲੈ ਕੇ ਜਾ ਯਾਰ, ਤੇਰਾ ਤਾਂ ਬਣ ਗਿਆ ਜਗਾੜ ਆਹ। ਆ ਦੇ ਲੈ।
ਮੁਰਗਾ ਬਣਾ ਕੇ
ਮੁਰਗਾ ਵੀ ਲੈ ਜਾ, ਆ ਵੀ ਲੈ ਜਾ।
ਇਹ ਚ ਕੀ ਰੱਖਿਆ ਜਿਹੜੇ ਲੋਕ ਇਹ ਕਰਦੇ ਨੇ?
ਕੀ ਪਤਾ ਕਾਹਤੋਂ ਇਹਨਾਂ ਵਹਿਮ ਭਰ ਕਰਦੇ ਨੇਗੇ ਲੋਕ।
ਗੁਰਦੁਆਰਿਆਂ 'ਚ ਜਾਣ, ਮੱਥੇ ਟੇਕਣ।
ਹੁਣ ਤੁਸੀਂ ਐਂ ਦੇਖ ਲਓ ਕਿੰਨਾ ਕੁਛ ਕਰਦੇ ਨੇਗੇ ਇੰਨਾ।
ਇਹ ਚਾਚਾ ਜੀ, ਲੋਕ ਇਹ ਚੀਜ਼ਾਂ ਵੱਲ ਵੱਧ ਜਾ ਰਹੇ ਨੇ ਤੇ ਗੁਰਬਾਣੀ ਨਾਲ ਘੱਟ ਜੁੜ ਰਹੇ ਨੇ ਜੀ।
ਪਖੰਡ ਜ਼ਿਆਦਾ।
ਪਖੰਡ ਵੱਧ ਸਿਆਣੇ ਸੱਪਿਆਂ ਨੂੰ ਤਾਂ ਜੀ ਵੱਧ ਪੈਸੇ ਦਿੰਦੇ ਨੇਗੇ।
ਖੰਡ ਜ਼ਿਆਦਾ ਚੱਲ ਪਿਆ।
ਉਹ ਕਹਿੰਦੇ ਨਹੀਂ ਹੁੰਦੇ ਵੀ ਚੰਦ ਤੇ ਪਹੁੰਚ ਗਈ ਦੁਨੀਆ, ਇਹ ਇੱਥੇ ਦੀ ਇੱਥੇ ਟੂਣੇ ਟਾਮਣਿਆਂ ਚ।
ਇਹ ਹਾਂ, ਟੂਣੇ ਟਾਮਣਾ ਦੇ।
ਦੇਖੋ ਜੀ, ਹੁਣ ਇਹਨਾਂ ਨੇ ਇੰਨਾ ਖਰਚ ਕਰਿਆ ਇਹ ਸਮਾਨ ਲਿਆਉਣ ਤੇ, ਇਹੀ ਸਮਾਨ ਮਤਲਬ ਇਸੇ ਪੈਸਿਆਂ ਦਾ ਕੋਈ ਹੋਰ ਸਮਾਨ ਲਿਆਉਂਦੇ, ਆਪਦੇ ਬੱਚਿਆਂ ਨੂੰ ਦਿੰਦੇ ਖਾਣ ਨੂੰ ਜੀ।
ਫਰੂਟ ਲੈਣ ਦੇ ਲੈ ਕੇ ਦਿੰਦੇ ਕੋਈ। ਆ ਦੇਖੋ ਕਿਵੇਂ ਲੱਡੂ, ਸ਼ਰਾਬਾਂ, ਮੁਰਗੇ, ਕੋਈ ਚੀਜ਼ਾਂ ਨੇ ਦੱਸੋ ਇਹ ਟੂਣੇ ਕਰਨ ਵਾਲੀਆਂ।
ਹੁਣ ਤਾਂ ਬਸ ਜਿੱਧਰ ਨੂੰ ਕਹਦੇ ਲੋਕਾਂ ਨੂੰ ਆਹ ਸਿਆਣਾ ਵਧੀਆ, ਉੱਥੇ ਹੀ ਉਹਨਾਂ ਕੋਲ ਹੀ ਵਗ ਜਾਂਦੇ ਨੇ।
ਤੁਰ ਜਾਂਦੇ ਨੇਗੇ। ਉਹਨਾਂ ਦੇ ਤਾਂ ਬਸ ਮੂੰਹ ਖੁੱਲੇ ਹੋਏ ਨੇ ਸਿਆਣਿਆਂ ਦੇ ਘਰ ਭਰਦੇ
ਕਿਸੇ ਨੇ ਕਿੰਨੇ ਮੰਗ ਲਏ, ਕਿਸੇ ਨੇ ਕਿੰਨੇ ਮੰਗ ਲਏ, ਆਉਂਦੀਆਂ ਨੇ।
ਕਦੇ ਮੰਗਲਵਾਰ ਜੀ, ਕਦੇ ਵੀਰਵਾਰ।
ਹਾਂ, ਇੱਕ ਤਿੰਨ ਦਿਨ ਮਸ਼ਹੂਰ ਨੇ, ਮੰਗਲਵਾਰ, ਵੀਰਵਾਰ, ਹੋਰ ਕਿਹੜਾ?
ਸ਼ਨੀਵਾਰ।
ਸ਼ਨੀਵਾਰ।
ਆ ਕਦੇ ਰੜ ਕੇ ਖੜਿਆ ਦਿੰਦੀਆਂ ਨੇ ਜੀ ਚੁਰਸਤੇ 'ਚ।
ਜਾਦੂ ਟੂਣੇ ਕਰਨ ਬਾਰੇ ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਵਿੱਚ ਕੀ ਲਿਖਿਆ ਹੈ? ਜਦੋਂ ਹਿੰਦੁਸਤਾਨ ਤੇ ਬਾਬਰ ਨੇ ਹਮਲਾ ਕੀਤਾ, ਉਸ ਵੇਲੇ ਦਾ ਹਾਲ ਦੱਸ ਰਹੇ ਹਨ ਗੁਰੂ ਨਾਨਕ ਦੇਵ ਜੀ ਗੁਰਬਾਣੀ ਵਿੱਚ। ਕਹਿੰਦੇ ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਕਹਿੰਦੇ ਜਦੋਂ ਹਿੰਦੁਸਤਾਨ ਦੇ ਪਠਾਨਾਂ ਨੂੰ ਪਤਾ ਲੱਗਿਆ ਕਿ ਇੱਧਰੋਂ ਬਾਬਰ ਹੱਲਾ ਕਰਕੇ ਆ ਰਿਹਾ ਹੈ ਹਿੰਦੁਸਤਾਨ ਤੇ, ਤਾਂ ਕਹਿੰਦੇ ਉੱਥੇ ਹਿੰਦੁਸਤਾਨ ਦੇ ਪਠਾਨਾਂ ਨੇ ਕਹਿੰਦੇ ਪੀਰਾਂ ਨੂੰ ਸੱਦ ਲਿਆ ਬਾਰਡਰ ਤੇ ਵੀ ਉੱਥੇ ਤੁਸੀਂ ਜਾਦੂ ਟੂਣੇ ਕਰ ਦਿਓ, ਜਿਹੜਾ ਬਾਬਰ ਆ ਗਿਆ ਉਹਦੀ ਫੌਜ ਪਿੱਛੇ ਮੁੜ ਜਾਵੇ, ਉਹਦੀ ਫੌਜ ਅੰਨੀ ਹੋ ਜੇ। ਕਹਿੰਦੇ ਥਾਨ ਮੁਕਾਮ ਜਲੇ ਵਿੱਚ ਮੰਦਰ ਮੁਸ ਮੁਸ ਕੋਇਲ ਰਲਾਇਆ। ਕਹਿੰਦੇ ਬਾਬਰ ਦੀ ਫੌਜ ਨੇ ਇਹਨਾਂ ਦੇ ਸਾਹਿਬਜ਼ਾਦਿਆਂ ਨੂੰ ਕਹਿੰਦੇ ਟੋਟੇ ਟੋਟੇ ਕਰਕੇ ਮਿੱਟੀ 'ਚ ਰੋਲ ਦਿੱਤਾ। ਕਹਿੰਦੇ ਤੇ ਕਹਿੰਦੇ ਇਹਨਾਂ ਦੇ ਮਹਿਲ ਮਾੜੀਆਂ ਨੂੰ, ਇਹਨਾਂ ਦੇ ਘਰਾਂ ਨੂੰ ਅੱਗ ਲਾਤੀ, ਕਹਿੰਦੇ ਸੁਆਹ ਹੋ ਗਏ। ਕਹਿੰਦੇ ਕੋਈ ਮੁਗਲ ਨਾ ਹੋਆ ਅੰਧਾ ਕਿਨੈ ਨਾ ਪਰਚਾ ਲਾਇਆ। ਪਰਚਾ ਕਹਿੰਦੇ ਨੇ ਕਰਾਮਾਤ ਨੂੰ। ਗੁਰੂ ਨਾਨਕ ਦੇਵ ਜੀ ਕਹਿੰਦੇ ਕਹਿੰਦੇ ਉੱਥੇ ਕੋਈ ਮੁਗਲ ਕਹਿੰਦੇ ਅੰਨਾ ਨਹੀਂ ਹੋਇਆ, ਕਹਿੰਦੇ ਕਿਸੇ ਵੀ ਪੀਰ ਦੀ ਕਹਿੰਦੇ ਕੋਈ ਕਰਾਮਾਤ ਨਹੀਂ ਚੱਲੀ ਉੱਥੇ, ਜਾਦੂ ਟੂਣਾ ਕੋਈ ਨਹੀਂ ਚੱਲਿਆ ਹੈਗਾ ਕਹਿੰਦੇ ਬਾਰਡਰ ਤੇ। ਕਹਿੰਦੇ ਮੁਗਲ ਪਠਾਣਾ ਭਈ ਲੜਾਈ ਰਣ ਮੈਂ ਤੇਗ ਵਗਾਈ। ਕਹਿੰਦੇ ਫਿਰ ਮੁਗਲਾਂ ਤੇ ਪਠਾਨਾਂ ਦੀ ਲੜਾਈ ਹੋਈ ਤੇ ਲੜਾਈ ਦੇ ਮੈਦਾਨ ਵਿੱਚ ਕਹਿੰਦੇ ਦੋਹਾਂ ਧਿਰਾਂ ਦੀਆਂ ਤਲਵਾਰਾਂ ਚੱਲੀਆਂ। ਇਹ ਸ਼ਬਦ ਅੱਗੇ ਕਾਫੀ ਲੰਬਾ, ਗੁਰੂ ਨਾਨਕ ਦੇਵ ਜੀ ਅੱਗੇ ਐਂਡ ਤੇ ਕੀ ਦੱਸ ਰਹੇ ਹਨ? ਕਹਿੰਦੇ ਦੁੱਖ ਸੁੱਖ ਤੇਰਾ ਭਾਣਾ ਹੋਵੇ ਕਿਸ ਥਾਂ ਜਾਇ ਰਵਾਈਐ। ਕਹਿੰਦੇ ਹੇ ਪ੍ਰਮਾਤਮਾ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਕਹਿੰਦੇ ਸਾਨੂੰ ਤੇਰੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ। ਕਹਿੰਦੇ ਹੋਰ ਅਸੀਂ ਕਿਹਦੇ ਕੋਲੇ ਜਾ ਕੇ ਦੁੱਖ ਫਰੋਲੀਏ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਸਾਡੇ ਨਾਟਕ ਬਣਾਉਣ ਤੇ ਮਿਹਨਤ ਬਹੁਤ ਆਈ ਹੈਗੀ। ਧੰਨਵਾਦ ਸਾਰਿਆਂ ਦਾ। ਠੀਕ ਹੈ।